ਹੈਲੋ ਬਾਈ ਜੀ, ਕੀ ਹਾਲ ਹੈ ਜੀ? ਆਹ ਦੇਖੋ ਜੀ, ਰੰਗ ਪਿਆ ਆਹ ਪੇਂਟ ਕੀਤਾ ਸਰ ਜੀ। ਆਹ ਦੇਖੋ ਜੀ, ਇੰਡੀਗੋ ਕੰਪਨੀ ਦਾ ਜੀ। ਦੇਖੋ ਬਾਹਰਲਾ ਏਰੀਆ ਜੀ, ਮੋਟਰਸਾਈਕਲ ਖੜਾ ਸਾਡਾ ਜੀ। ਆਹ ਗੇਟ ਜੀ, ਆਹ ਬੈਕ ਸਾਈਡ ਗੇਟ ਦੀ, ਆਹ ਅਗਲਾ ਪਾਸਾ ਜੀ ਫਰੰਟ। ਆਹ ਸਫਾਈ ਸਫੂਈ ਕਰੀ ਜਾਂਦੇ ਜੀ ਅੱਜ। ਵੇਖ ਲਓ ਜੀ, ਕਿੰਨਾ ਖਲਾਰਾ ਵੱਜਿਆ ਪਿਆ। ਆਹ ਪੌੜੀਆਂ ਐਂਟਰੀ ਕਰਨ ਵਾਲੀਆਂ ਜੀ। ਆਹ ਦੇਖ ਲਓ, ਸਾਰਾ ਏਰੀਆ ਗਰਾਊਂਡ ਭਰੇ ਉਹਦੇ ਨਾਲ ਜੀ, ਵਾਲ ਪੱਟੀ ਨਾਲ ਜੀ। ਕੰਮ ਤਾਂ ਸਾਡਾ ਪੇਂਟ ਦਾ ਹੀ ਹੈ ਜੀ, ਪਰ ਇਹ ਵੀ ਕੰਮ ਵਿੱਚ ਨਾਲ ਕਰਦੇ ਆ ਜੀ। ਆਹ ਦੇਖ ਲਓ ਜੀ, ਕੀ ਗੰਦ ਵੱਜਿਆ ਪਿਆ ਇੱਥੇ। ਆਹ ਘੋੜੀ ਪਈ ਹੈ ਸਾਡੀ, ਆਹ ਲੋਈ ਪਈ ਹੈ ਜੀ। ਠੰਡ ਲੱਗਦੀ ਹੈ, ਤੜਕੇ ਆਉਣੇ ਆ ਨਾ, ਉੱਤੇ ਲੈ ਲਈਦੀ ਆ। ਆਹ ਦੇਖ ਕਮਰੇ ਕਮਰੇ ਵੇਖ ਲਓ ਜੀ। ਆਹ ਅੰਦਰਲਾ ਏਰੀਆ ਜੀ। ਦੇਖੋ ਜੀ, ਛੱਤ ਵੇਖ ਲਓ ਜੀ। ਦੇਖ ਲਓ ਜੀ, ਇੱਧਰ ਵੇਖੋ, ਸਫਾਈ ਸਫੂਈ ਕਰੀ ਜਾਂਦੀ ਉਹ ਪਈ ਪੇਂਟ ਵਾਲੀ ਬਾਲਟੀ। ਆਹ ਛੋਟਾ ਮੋਬਾਈਲ ਪਿਆ ਜੀ। ਆਪਣੀ ਪਈ ਜੀ। ਨਲਕਾ ਜੀ, ਕੋਲੇ ਮੋਟਰ ਲੱਗੀ ਹੈ, ਦੋ ਟੂਟੀਆਂ ਲੱਗੀਆਂ ਨਾਲ ਪਾਣੀ ਉੱਤੇ ਜੀ। ਆਹ ਵਾਈਪਰ ਪਿਆ ਜੀ। ਆਹ ਦੇਖ ਲਓ ਜੀ। ਆਹ ਪੱਤੀ ਪਈ ਹੈ ਜੀ।
ਆਹ ਵੇਖੋ ਜੀ, ਛੱਤ ਦਾ ਡਿਜ਼ਾਈਨ ਕਿੱਡਾ ਘੈਂਟ ਆ। ਬਹੁਤ ਸੋਹਣਾ ਬਣਾਇਆ ਮੁੰਡੇ ਨੇ। ਅਸੀਂ ਇਹ 'ਚ ਪੇਂਟ ਭਰਤਾ ਜੀ। ਆਹ ਦੇਖ ਲਓ, ਸਫਾਈ ਸਫੂਈ ਕਰਨ ਵਾਲੀ ਵੀ ਸਾਰੀ, ਸਾਈਡਾਂ ਸੁਡਾਂ ਤੋਂ,
ਕੰਧਾਂ ਕੁੰਧਾਂ ਦੀ ਸਫਾਈ ਸਾਰੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ।
ਦੇਖੋ ਜੀ। ਠੀਕ ਆ ਜੀ, ਓਕੇ ਜੀ। ਰੋਟੀ ਖਾਣ ਚੱਲੇ ਜੀ।